ਸੋ ਜਿਵੇਂ ਆਹ ਸ਼ੋਅ ਖੋਲ੍ਹਣ ਨੂੰ ਉਹਦੇ ਆਹ ਲਾਏ ਹੁੰਦੇ ਆ, ਇਹ ਵੀ ਘੁੰਮਦੇ ਆ। ਦੇਖੋ, ਅਸਲੀ ਟਰੈਕਟਰ ਵਾਂਗੂ ਇਹ ਵੀ ਘੁੰਮਦੇ ਆ। ਆਹ ਲਓ ਜੀ, ਸ਼ੋਅ ਖੁੱਲ ਗਈ ਆ। ਕਲੱਚ ਵਗੈਰਾ ਕੰਮ ਕਰਦਾ?
ਹਾਂਜੀ ਬਾਈ, ਕਲੱਚ ਇਹਦਾ ਕੰਮ ਕਰਦਾ ਵਾ, ਆਪਾਂ ਦਿਖਾ ਦਾਂਗੇ।
ਬ੍ਰੇਕ?
ਬ੍ਰੇਕ ਵੀ ਇਹਦੇ ਕੰਮ ਕਰਦਾ ਸਿੰਗਲ ਸਿੰਗਲ ਪੈਡਲ।
ਠੀਕ ਆ। ਉਹ ਕਲੱਚ ਨੱਪਣ ਸਾਰ ਜਿਹੜੀ ਪੀਟੀਓ ਇਹਦੀ ਉਹ ਬੰਦ ਹੋ ਗਈ ਆ।
ਖੜ ਗਈ, ਇੰਜਨ ਚੱਲ ਰਿਹਾ।
ਠੀਕ ਆ। ਪਿੱਛੇ ਬਾਈ ਨੇ ਚੱਕਰ ਵੀ ਲਿਖੇ ਹੋਏ ਆ ਪੀਟੀਓ ਦੇ।
ਆਹ ਰਿਵਰਸ ਹੋ ਗਈ ਪੀਟੀਓ, ਠੀਕ ਹੈ, ਇਹ ਰਿਮੋਟ ਤੋਂ ਹੀ ਹੋ ਜਾਂਦੀ ਆ।
ਲਓ ਜੀ, ਠੀਕ ਆ। ਤੁਹਾਨੂੰ ਹਲਾਂ ਤੇ ਚਲਾ ਕੇ ਦਿਖਾਉਂਦੇ ਆ ਵੀ ਦਬਦਾ ਤਾਂ ਨਹੀਂ ਕਿਸੇ ਪਾਸਿਓਂ। ਜਿਵੇਂ ਰੇਸ ਵਗੈਰਾ ਇਹ ਵੀ ਕੰਮ ਕਰਦੀ ਆ।
ਸਾਰੀਆਂ ਵਰਕਿੰਗ ਆ ਜੀ, ਜਿੰਨੀ ਚੀਜ਼ ਇਹਦੇ ਲੱਗੀ ਆ A to Z sorry working 'ਚ ਆ। ਜਿੱਥੇ ਮਰਜ਼ੀ ਸੈਟਿੰਗ ਕਰ ਲਓ ਇਹਦੀ।
ਦੇਖੋ ਮਿੱਤਰੋ, ਜਿਵੇਂ ਸੀਟ ਅਸਲੀ ਟਰੈਕਟਰ ਦੇ ਐਡਜਸਟ ਹੁੰਦੀ ਆ ਨਾ, ਉਵੇਂ ਬਾਈ ਨੇ ਇਸ ਟਰੈਕਟਰ ਦੇ ਵੀ ਆਪਦੇ ਬਣਾ ਕੇ ਲਾਈ ਆ।
ਆਹ ਲੌਕ ਲੱਗਦਾ ਇਹਨੂੰ।
ਸੋ ਬਾਈ ਆਪਾਂ ਸ਼ੁਰੂ ਕਰਦੇ ਆ ਜੱਸੇ ਗੇਅਰਾਂ ਤੋਂ ਇਹਦੇ ਤੋਂ।
ਹਾਂਜੀ ਬਾਈ, ਇਹਦਾ ਆਹ ਤਾਂ ਵੀਰੇ ਇੱਥੇ ਹੋ ਗਿਆ ਲੋ ਗੇਅਰ, ਠੀਕ ਹੈ, ਪਿੱਛੇ ਨੂੰ ਹਾਈ ਹੈਗਾ, ਹਾਈ ਤੇ ਲੋ ਆ ਇੱਧਰੋਂ।
ਠੀਕ ਆ, ਗੇਅਰ ਕਿਵੇਂ ਆ ਇਹਦੇ? ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਆਹ ਆ ਗਿਆ ਫਾਰਵਰਡ ਤੇ ਰਿਵਰਸ, ਇੱਥੇ ਨਿਊਟਰਲ ਹੋਣਾ ਆਪਣਾ ਟਰੈਕਟਰ।
ਤੇ ਇਹਦੇ ਜਿਵੇਂ ਕਲੱਚ ਵਗੈਰਾ ਕੰਮ ਕਰਦਾ?
ਹਾਂਜੀ ਬਾਈ, ਕਲੱਚ ਇਹਦਾ ਕੰਮ ਕਰਦਾ ਵਾ, ਆਪਾਂ ਦਿਖਾ ਦਾਂਗੇ।
ਬ੍ਰੇਕ?
ਬ੍ਰੇਕ ਵੀ ਇਹਦੇ ਕੰਮ ਕਰਦਾ ਸਿੰਗਲ ਸਿੰਗਲ ਪੈਡਲ।
ਠੀਕ ਆ। ਸੋ ਦੇਖੋ ਮਿੱਤਰੋ, ਕਲੱਚ ਤੇ ਬ੍ਰੇਕ ਦੋਵੇਂ ਚੀਜ਼ਾਂ ਕੰਮ ਕਰਦੀਆਂ ਜਿਵੇਂ ਅਸਲੀ ਟਰੈਕਟਰ ਦੇ ਕੰਮ ਕਰਦੀਆਂ ਹੁੰਦੀਆਂ।
ਆਹ ਬ੍ਰੇਕ ਡਰਮ ਇਹਦੇ ਲੱਗੇ ਵੇ ਉਵੇਂ ਸਾਰੇ ਸਵਰਾਜ ਵਾਂਗੂ ਜਿਵੇਂ ਹੁੰਦੇ ਆ।
ਠੀਕ ਆ। ਉਹ ਦੇਖ ਸਕਦੇ ਹੋ ਮਿੱਤਰੋ, ਜਿਵੇਂ ਬ੍ਰੇਕ ਡਰਮ ਅਸਲੀ ਟਰੈਕਟਰ ਦੇ ਲੱਗੇ ਹੁੰਦੇ ਆ ਨਾ, ਉਵੇਂ ਬਾਈ ਨੇ ਲਾਏ ਹੋਏ ਆ।
ਸੀਟ ਵੀ ਇਹਦੀ ਐਡਜਸਟ ਆ, ਅੱਗੇ ਪਿੱਛੇ ਨੂੰ ਵੀ ਐਡਜਸਟ ਆ, ਜਿੱਥੇ ਮਰਜ਼ੀ ਸੈਟਿੰਗ ਕਰ ਲਓ ਇਹਦੀ।
ਇਹ ਵੀ ਬਾਈ ਨੇ ਜਿਵੇਂ, ਠੀਕ ਆ। ਦੇਖੋ ਮਿੱਤਰੋ, ਜਿਵੇਂ ਸੀਟ ਅਸਲੀ ਟਰੈਕਟਰ ਦੇ ਐਡਜਸਟ ਹੁੰਦੀ ਆ ਨਾ, ਉਵੇਂ ਬਾਈ ਨੇ ਇਸ ਟਰੈਕਟਰ ਦੇ ਵੀ ਆਪਦੇ ਬਣਾ ਕੇ ਲਾਈ ਆ।
ਆਹ ਲੌਕ ਲੱਗਦਾ ਇਹਨੂੰ।
ਤੁਸੀਂ ਦੇਖ ਸਕਦੇ ਹੋ, ਅੱਗੇ ਪਿੱਛੇ ਹੋ ਜਾਂਦੀ ਹੈ ਜਿਵੇਂ ਅਸਲੀ ਟਰੈਕਟਰ ਦੇ ਹੁੰਦੀ ਆ। ਤੇ ਇਸ ਤੋਂ ਬਿਨਾਂ ਆਪਾਂ ਪੀਟੀਓ ਸ਼ਾਫਟ ਵੀ ਦਿਖਾ ਦਈਏ ਇੱਕ ਵਾਰੀ।
ਹਾਂਜੀ
ਆ ਦੇਖੋ ਮਿੱਤਰੋ, ਪੀਟੀਓ ਸ਼ਾਫਟ ਇਹਦੇ ਚੱਕਰ ਲਿਖੇ ਹੋਏ ਆ, 540 ਚੱਕਰ ਲਿਖਿਆ ਇਹਦੇ।
ਹਾਂਜੀ ਹਾਂਜੀ
ਠੀਕ ਆ। ਇਹ ਕਿਵੇਂ ਫਾਰਵਰਡ ਰਿਵਰਸ ਦੋਵੇਂ ਆ?
ਹਾਂਜੀ, ਫਾਰਵਰਡ ਤੇ ਰਿਵਰਸ ਦੋਵੇਂ ਆ, ਦੋ ਸਪੀਡਾਂ 'ਚ ਆ। ਊਂ ਵੀ ਇਹਦੀਆਂ ਦੋ ਸਪੀਡਾਂ ਫਾਰਵਰਡ ਤੇ ਰਿਵਰਸ ਵੀ ਆ।
ਠੀਕ ਠੀਕ ਆ। ਸੋ ਆ ਦੇਖ ਸਕਦੇ ਹੋ ਬਾਈ, ਲਿੰਕਾਂ ਵਗੈਰਾ ਬਹੁਤ ਸਫਾਈ ਨਾਲ ਬਾਈ ਨੇ ਟਰੈਕਟਰ ਤਿਆਰ ਕੀਤਾ। ਤੇ ਲਾਈਟਾਂ ਵਗੈਰਾ ਜਗਦੀਆਂ ਸਾਰੀਆਂ ਇਹਦੀਆਂ।
ਹਾਂਜੀ, ਸਾਰਾ ਕੁਝ ਓਕੇ ਇਹਦਾ।
ਠੀਕ ਆ, ਕੋਈ ਕਮੀ ਨਹੀਂ ਕੱਢ ਸਕਦਾ ਕੋਈ, ਹੈ ਨਾ?
ਨਹੀਂ,
ਤੇ ਕਮੀ ਕੱਢਣੀ ਵੀ ਨਹੀਂ ਚਾਹੀਦੀ ਕਿਉਂਕਿ ਮਿਹਨਤ ਹੀ ਬਹੁਤ ਕੀਤੀ ਆ। ਕਿੰਨੇ ਟਾਈਮ ਦੇ ਵਿੱਚ ਇਹ ਤਿਆਰ ਹੋ ਗਿਆ?
ਇਹਨੂੰ ਤਕਰੀਬਨ ਜੀ ਸਾਲ ਹੀ ਲੱਗ ਗਿਆ ਆਪਣਾ।
ਸਾਲ ਲੱਗ ਗਿਆ।
ਹਾਂ
ਟਰੈਕਟਰ ਤਾਂ ਬਹੁਤ ਤਿਆਰ ਕਰਦੇ ਆ, ਪਰ ਜਿਹੜੀ ਕੱਲੀ ਕੱਲੀ ਚੀਜ਼ ਜਿਵੇਂ ਕੰਮ ਕਰਦੀ ਆ ਨਾ, ਬਰੀਕੀ 'ਚ ਜਿਹੜਾ ਕੰਮ ਹੁੰਦਾ, ਉਹ ਬਹੁਤ ਘੱਟ ਲੋਕ ਤਿਆਰ ਕਰ ਸਕਦੇ ਆ, ਜਿਵੇਂ ਬਾਈ ਜੱਸੇ ਨੇ ਇਹ ਕੀਤਾ। ਤੁਸੀਂ ਆਹ ਦੇਖੋ, ਏਅਰ ਕਲੀਨਰ ਦੇਖ ਲਓ, ਇਹ ਵੀ ਜਿਵੇਂ ਬਰੀਕ ਨਟ ਲਾਏ ਆ। ਹੋਰ ਜਿਵੇਂ ਆ ਰੇਸ ਕਰੀ ਬਾਈ ਜੱਸੇ ਮਾੜੀ ਜੀ।
ਹਾਂਜੀ, ਆਹ ਆਪਣੀ ਰਾਡ ਹਿਲਦੀ ਆ।
ਆਹ ਦੇਖੋ, ਰੇਸ ਜਦੋਂ ਆਪਾਂ ਦਿੰਨੇ ਆ ਟਰੈਕਟਰ ਦੀ, ਤੇ ਆਹ ਦੇਖੋ ਨਾਲ ਉਵੇਂ ਹਿਲਦੀ ਆ ਨਾ ਸਾਰੀ।
ਹਾਂਜੀ,
ਤੇ ਇਸ ਤੋਂ ਬਿਨਾਂ ਆਹ ਸਾਰੇ ਤੁਸੀਂ ਫਿਲਟਰ ਵਗੈਰਾ ਦੇਖ ਸਕਦੇ ਹੋ। ਪੂਰਾ ਬਰੀਕੀ ਦੇ ਵਿੱਚ ਕੰਮ ਜਿਵੇਂ ਅਸਲੀ ਟਰੈਕਟਰ ਦੇ ਹੁੰਦਾ, ਸਾਰਾ ਉਵੇਂ ਬਾਈ ਨੇ ਕੀਤਾ। ਸ਼ੋਅ ਖੁੱਲਦੀ ਇਹਦੀ?
ਸ਼ੋਅ ਖੁੱਲਦੀ। ਹਾਂਜੀ
ਠੀਕ ਆ। ਸੋ ਜਿਵੇਂ ਆਹ ਸ਼ੋਅ ਖੋਲ੍ਹਣ ਨੂੰ ਉਹਦੇ ਆਹ ਲਾਏ ਹੁੰਦੇ ਆ, ਇਹ ਵੀ ਘੁੰਮਦੇ ਆ। ਦੇਖੋ, ਅਸਲੀ ਟਰੈਕਟਰ ਵਾਂਗੂ ਇਹ ਵੀ ਘੁੰਮਦੇ ਆ। ਆਹ ਲਓ ਜੀ, ਸ਼ੋਅ ਖੁੱਲ ਗਈ ਆ। ਤੇ ਉਵੇਂ ਹੀ ਤਿੰਨ ਸਿਲੰਡਰ ਆ। ਆਹ ਸਾਰਾ ਤੁਸੀਂ ਸਿਸਟਮ ਵਿੱਚੋਂ ਦੇਖ ਸਕਦੇ ਹੋ। ਤੇ ਬਾਕੀ ਬਾਈ ਤੁਸੀਂ ਇੱਧਰ ਆ ਆਰਮਾਂ ਦੇਖ ਸਕਦੇ ਹੋ ਟਰੈਕਟਰ ਦੀਆਂ, ਬਿਲਕੁਲ ਉਵੇਂ ਬਾਈ ਨੇ ਬਣਾ ਕੇ ਲਾਈਆਂ ਜਿਵੇਂ ਅਸਲੀ ਟਰੈਕਟਰ ਦੇ ਹੁੰਦੀਆਂ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਸੀਂ ਆਹ ਹੱਬ ਦੇਖ ਲਓ ਟਰੈਕਟਰ ਦੀ, ਤੁਸੀਂ ਨੁਕਸ ਨਹੀਂ ਕੱਢ ਸਕਦੇ ਕਿਸੇ ਪਾਸਿਓਂ। ਥੱਲਿਓਂ ਚੰਗੀ ਤਰ੍ਹਾਂ ਤੁਸੀਂ ਧਿਆਨ ਨਾਲ ਦੇਖੋ, ਰਾੜਾਂ ਰੂੜਾਂ ਬ੍ਰੇਕਾਂ ਦੀਆਂ ਉਵੇਂ ਚੱਲਦੀਆਂ ਜਿਵੇਂ ਅਸਲੀ ਦੇ ਚੱਲਦੀਆਂ ਹੁੰਦੀਆਂ। ਤੇ ਹੁਣ ਚਲਾ ਕੇ ਦਿਖਾਈਏ ਆਪਾਂ।
ਹਾਂਜੀ
ਲੋ ਬਈ, ਕਰਤਾ ਸਟਾਰਟ ਬਾਈ ਜੱਸੇ ਨੇ ਟਰੈਕਟਰ। ਤੇ ਦਿਖਾ ਬਾਈ ਜੱਸੇ ਦੇ ਕਰਤੱਵ ਫਿਰ, ਕੀ ਕੀ ਕੰਮ ਕਰਦਾ ਇਹ।
ਹਾਂਜੀ, ਪਹਿਲਾਂ ਆਪਾਂ ਪੀਟੀਓ ਚੈੱਕ ਕਰਾ ਦਿੰਦੇ ਹਾਂ।
ਸਾਰਾ ਕੰਟਰੋਲ ਰਿਮੋਟ ਤੋਂ ਆ?
ਹਾਂਜੀ ਹਾਂਜੀ, ਗੇਅਰ ਆਪਾਂ ਨੂੰ ਇੱਧਰੋਂ ਦੇਣਾ ਪੈਣਾ, ਇੱਧਰੋਂ ਰਿਮੋਟ ਤੋਂ, ਵਰਕਿੰਗ ਰਿਮੋਟ ਤੋਂ ਕਰੂਗੀ।
ਪੀਟੀਓ ਵਗੈਰਾ ਵੀ? ਠੀਕ ਆ, ਠੀਕ ਆ, ਠੀਕ ਆ।
ਤੇ
ਪੀਟੀਓ ਦਿਖਾ ਕਰਾਈ ਚੈੱਕ ਕਿਵੇਂ ਕੰਮ ਕਰਦੀ ਹੈ। ਆਹ ਦੇਖੋ ਮਿੱਤਰੋ, ਕੋਲ ਕਰਕੇ ਦਿਖਾ ਦਾਂਗੇ ਤੁਹਾਨੂੰ।
ਆਹ ਪੀਟੀਓ ਹੁਣ ਫਾਰਵਰਡ ਆ, ਹੁਣ ਇਹਨੂੰ ਆਪਾਂ ਜੇ ਰਿਵਰਸ ਕਰਨਾ ਗਾ,
ਠੀਕ ਆ,
ਆਹ ਰਿਵਰਸ ਹੋ ਗਈ ਪੀਟੀਓ, ਠੀਕ ਹੈ ਜੀ, ਇਹ ਰਿਮੋਟ ਤੋਂ ਹੀ ਹੋ ਜਾਂਦੀ ਆ।
ਲਓ ਜੀ, ਠੀਕ ਆ।
ਤੇ ਹੁਣ ਇਧਰੋਂ ਕਲੱਚ ਤੇ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ, ਇਧਰੋਂ ਰਿਮੋਟ ਤੋਂ ਆਪਣੀ ਆਨ ਆ ਨਾ ਪੀਟੀਓ, ਆਹ ਪੀਟੀਓ ਖੜ ਗਈ ਇਹਦੀ,
ਹਾਂਜੀ ਦੇਖੋ ਮਿੱਤਰੋ, ਕਲੱਚ ਨੱਪਣ ਸਾਰ ਜਿਹੜੀ ਪੀਟੀਓ ਇਹਦੀ ਉਹ ਬੰਦ ਹੋ ਗਈ ਆ।
ਖੜ ਗਈ, ਇੰਜਨ ਚੱਲ ਰਿਹਾ।
ਠੀਕ ਆ। ਸੋ ਬਾਕੀ ਬਾਈ ਕਮਾਲ ਆ ਬਾਈ।
ਆ ਜਦੋਂ ਕਲੱਚ ਛੱਡ ਦਾਂਗੇ ਚੱਲ ਪਊਗੀ।
ਠੀਕ ਆ। ਹੁਣ ਤੋਰ ਕੇ ਦਿਖਾਈ ਬਾਈ ਇਹਨੂੰ, ਬੈਕ ਗੇਅਰ ਪਾਈ ਇਹਦਾ ਮਾੜਾ ਜਿਹਾ। ਲਓ ਬਾਈ, ਦੇਖ ਸਕਦੇ ਹੋ। ਤੇ ਹੁਣ ਗਾਂਹ ਨੂੰ ਤੋਰ। ਲਓ ਬਈ, ਕਰੋ ਚੈੱਕ ਕਰਾਂ ਦੀ। ਤੁਰਿਆ ਫਿਰਦਾ ਨਾ ਅਸਲੀ 855। ਤੇ ਲੋ ਗੇਅਰ ਵੀ ਪਾ ਕੇ ਦਿਖਾਈ ਮਾੜਾ ਜਿਹਾ, ਕਿੰਨਾ ਕੁ ਤੋਰਾ ਦਾ ਦੇਖੀਏ। ਲਓ ਬਈ, ਲੋ ਗੇਅਰ ਲਾਤਾ। ਆ ਦੇਖੋ ਤੋਰਾ ਇਹਦਾ। ਬਣਦੀ ਹੈ ਗੱਲ। ਬਾਈ ਨੂੰ ਫੋਲੋ ਕਰ ਲਓ, ਉਵੇਂ ਰੇਂਜ ਜਿਵੇਂ ਅਸਲੀ ਟਰੈਕਟਰ ਦੇ ਆਪਾਂ ਦਿੰਨੇ ਆ, ਉਵੇਂ ਇਹਦੇ ਜਿਹੜੀ ਦਿੱਤੀ ਜਾਂਦੀ ਆ। ਤੇ ਬਾਕੀ ਬਾਈ ਜੱਸੇ, ਅੱਜ ਮੇਰੇ ਟਾਇਰ ਆਏ ਇਹਦੇ ਹਨਾ, ਇਹ ਤੂੰ ਆਪ ਤਿਆਰ ਕੀਤਾ ਜਾਂ ਬਣੇ ਬਣਾਏ ਮਿਲ ਜਾਂਦੇ ਆ ਇਹ?
ਹਾਂਜੀ, ਨਹੀਂ ਟਾਇਰ ਆਪਾਂ ਆਪਦੀ ਤਿਆਰ ਕਰੇ ਹੋਇਆ, ਸਾਰੀ ਚੀਜ਼ ਆਪਣੀ A to Z ਆਪਦੀ ਤਿਆਰ ਕੀਤੀ ਹੋਈ ਹੈ, ਕੱਲੀ ਕੱਲੀ ਜੀ।
ਕੱਲੀ ਕੱਲੀ ਚੀਜ਼ ਮਿਹਨਤ ਬਹੁਤ ਲੱਗਦੀ ਹੋਊ ਯਾਰ।
ਹਾਂਜੀ,
ਕੱਲਾ ਹੀ ਤਿਆਰ ਕਰਦਾ ਕਿ ਜਾਂ ਕੋਈ ਹੋਰ ਵੀ ਹੁੰਦਾ ਨਾਲ ਤੇਰੇ?
ਨਹੀਂ ਕੱਲਾ ਹੀ ਹੁੰਦਾ ਜੀ।
ਠੀਕ ਆ। ਪੂਰਾ ਸਾਲ ਲੱਗ ਗਿਆ ਇਹਨੂੰ ਹਨਾ।
ਹਾਂਜੀ
ਬਾਈ ਨੇ ਫਾਰਮ ਟਰੈਕ ਕੰਪਨੀ ਦੇ ਨਾਲ ਵੀ ਕੰਮ ਕੀਤਾ ਜੱਸੇ ਨੇ, ਕਿਉਂਕਿ ਜਦੋਂ ਆਪਾਂ ਪਹਿਲਾਂ ਜੌਂਡੀਅਰ ਦੀ ਵੀਡੀਓ ਪਾਈ ਸੀ ਉਦੋਂ ਬਾਈ ਦੱਸਦਾ ਸੀ ਵੀ ਉਹਨਾਂ ਦਾ ਫੋਨ ਆਇਆ ਤੇ ਉਹਨਾਂ ਨਾਲ ਫਿਰ ਬਾਈ ਨੇ ਕੰਮ ਕੀਤਾ। ਸੋ ਇਦਾਂ ਦੇ ਨੌਜਵਾਨ ਬਾਈ ਵਾਕਈ ਜਿਹੜੇ ਮਿਹਨਤੀ ਆ ਉਹ ਅੱਗੇ ਆਉਣੇ ਚਾਹੀਦੇ ਆ, ਤੇ ਬਾਈ ਜੱਸਾ ਬਹੁਤ ਮਿਹਨਤ ਕਰਦਾ, ਸੋ ਬਾਈ ਦੀ ਸਪੋਰਟ ਜ਼ਰੂਰ ਕਰੋ। ਤੇ ਬਾਕੀ ਬਾਈ ਜੱਸੇ, ਤੂੰ ਕੁਝ ਕਹਿਣਾ ਚਾਹੁੰਦਾ?
ਹਾਂਜੀ ਬਾਈ, ਬਾਕੀ ਆਪਣੇ ਭਰਾ ਨਰਿੰਦਰ ਨੇ ਆਪਣਾ ਚੈਨਲ YouTube channel ਦੱਸ ਹੀ ਦਿੱਤਾ, ਸਾਰੇ ਜਾਣੇ ਸਪੋਰਟ ਜ਼ਰੂਰ ਕਰਿਓ, ਲਾਈਕ ਸ਼ੇਅਰ ਕਰਿਓ।
ਸੋ ਬਾਈ ਜ਼ਰੂਰ ਬਾਈ ਦੀ ਜਿਹੜੀ ਇਹ ਗੱਲ ਮੰਨਿਓ, ਬਾਈ ਮਿਹਨਤ ਬਹੁਤ ਕਰਦਾ।
ਧੰਨਵਾਦ।
ਤੇ।